ਪਖਰੇ ਭਵੰਗ, ਘੋੜੇ ਪਾਵੰਗ ਪਾਖਰਾਂ ਨਾਲ ਸਜੇ ਹੋਏ ਸਨ। ਮੋਹਲੇ ਮਤੰਗ, ਹਾਥੀ ਮਸਤ ਸਨ। ਚਾਵੱਡੀ ਚਿੰਕਾਰ, ਈਲਾਂ ਚੀਕਦੀਆਂ ਸਨ। ਉਜਰੇ ਲੁਝਾਰ, ਸੂਰਮੇ ਯੁੱਧ ਵਿੱਚ ਉਲਝੇ ਹੋਏ ਸਨ। ਸਿੰਦਰੇ ਸੰਧੂਰ, ਹਾਥੀ ਸੰਧੂਰੇ ਹੋਏ ਸਨ। ਬਜੇ ਤੰਦੂਰ, ਛੋਟੇ ਢੋਲ ਤੰਦੂਰ ਵੱਜਦੇ ਸਨ। ਸਜੀਏ ਸੁਬਾਹ, ਸੁੰਦਰ ਜਵਾਨ ਸਜੇ ਹੋਏ ਸਨ। ਅਛਰੋ ਉਛਾਹ, ਇਸ ਕਰਕੇ ਅਪਸਰਾਵਾਂ ਦੇ ਮਨ ਵਿੱਚ ਉਤਸ਼ਾਹ ਵੱਧ ਰਿਹਾ ਸੀ। ਵਿਜੁੜੇ ਉਜਾੜ, ਯੋਧੇ ਖਿੰਡ ਪੁੰਡ ਗਏ ਅਤੇ ਯੁੱਧ ਭੂਮੀ ਖਾਲੀ ਹੋ ਗਈ। ਸਮਲੇ ਸੁਮਾਰ, ਖਾਈ ਹੋਈ ਮਾਰ ਨੂੰ ਯੋਧੇ ਯਾਦ ਕਰਦੇ ਸਨ। ਹਾਹਾਲੇ ਹੰਕਾਰ, ਅਤੇ ਹਾਹਾਕਾਰ ਦੀ ਹੁੰਕਾਰ ਕਰਦੇ ਸਨ। ਅੰਕੜੇ ਅੰਗਾਰ, ਲਹੂ ਨਾਲ ਲਾਲ ਹੋਏ ਸਰੀਰ ਅੰਗਾਰੇ ਵਾਂਗ ਲਾਲ ਸਨ। ਸਮਲੇ ਲੁਝਾਰ, ਯੋਧੇ ਆਪਣੇ ਆਪ ਨੂੰ ਸੰਭਾਲਦੇ ਸਨ। ਛੁੱਟ ਕੇ ਬਿਸਿਆਰ, ਵਿਹੂਲੇ ਤੀਰ ਬਿਸਿਆਰ ਚਲਾਉਂਦੇ ਸਨ। ਹਾਹਲਿੰਗ ਬੀਰ, ਸੂਰਮੇ ਹਾਹਾਕਾਰ ਦੀ ਆਵਾਜ਼ ਕਰਦੇ ਸਨ। ਸੰਗਰੇ ਸੁਬੀਰ, ਯੋਧੇ ਲੜ ਰਹੇ ਸਨ। ਅਨੂਪ ਨਰਾਜ ਛੰਦ। ਗਜੰ ਗਜੇ ਹਯੰਗ ਹਲੇ ਹਲਾ ਹੱਲੀ ਹਲੋ ਹਲੰ। ਹਾਥੀ ਚਿੰਘਾੜਦੇ ਸਨ, ਘੋੜੇ ਦੌੜਦੇ ਸਨ। ਹੱਲੇ ਉੱਤੇ ਹੱਲੇ ਨਾਲ ਸੈਨਾ ਵਿੱਚ ਹਲਚਲ ਮਚ ਗਈ ਸੀ। ਬਬੱਜ ਸਿੰਦਰੇ ਸੁਰੰਗ ਛੁੱਟੰਤ ਬਾਨ ਕੇਵਲੰ। ਸੁਰ ਨਾਲ ਰਣ ਸਿੰਗੇ ਵੱਜਦੇ ਸਨ, ਕੇਵਲ ਤੀਰ ਚੱਲਦੇ ਸਨ। ਪਪੱਕ ਪਖਰੇ ਧੁਰੇ ਪਪੱਖ ਘਾਏ ਨਿਰਮਲੰ। ਪਰ ਪੱਕ ਪਾਖਰਾਂ ਵਾਲੇ ਘੋੜਿਆਂ ਦੇ ਜ਼ਖਮਾਂ ਤੋਂ ਭੱਕ ਭੱਕ ਕਰਦਾ ਸ਼ੁੱਧ ਲਹੂ ਨਿਕਲ ਰਿਹਾ ਸੀ। ਪਲੁੱਥ ਲੁੱਥ ਬਿਥਰੀ ਅਮੱਥ ਜੁੱਥ ਉਥਲੰ। ਲੋਥ ਤੇ ਲੋਥ ਚੜ੍ਹੀ ਹੋਈ ਸੀ, ਸਿਰ ਤੋਂ ਬਿਨਾਂ ਅਮੱਥ ਧੜਾਂ ਦੇ ਸਮੂਹ ਉਛਲ ਰਹੇ ਸਨ। ਅਜੁੱਥ ਲੁੱਥ ਬਿਥਰੀ ਮਿਲੰਤ ਹੱਥ ਬਖਿਅੰ। ਦੂਰ ਦੂਰ ਲੋਥਾਂ ਖਿਲਰੀਆਂ ਪਈਆਂ ਸਨ। ਲੋਥਾਂ ਨੇ ਇੱਕ ਦੂਜੇ ਦੀਆਂ ਵੱਖੀਆਂ ਵਿੱਚ ਹੱਥ ਪਾਏ ਹੋਏ ਸਨ। ਅਘੁੰਮ ਘਾਏ ਘੁੰਮ ਏ ਬਬਕ ਬੀਰ ਦੁੱਧਰੰ। ਸਥਿਰ ਖੜੋਤੇ ਯੋਧੇ ਜ਼ਖਮ ਖਾ ਕੇ ਘੁੰਮ ਗਏ ਹਨ। ਦੋਹਾਂ ਧਿਰਾਂ ਦੇ ਸੂਰਮੇ ਬਕਵਾਦ ਕਰਦੇ ਸਨ। ਕਿਲੰਗ ਕਰੰਤ ਖੱਪਰੀ ਪਿਪੰਤ ਸ਼ਰੋਣ ਪਾਣਿਅੰ।
ਜੋਗਣਾਂ ਕਿਲਕਾਰੀਆਂ ਮਾਰਦੀਆਂ ਸਨ ਅਤੇ ਪਾਣੀ ਵਾਂਗ ਲਹੂ ਪੀਂਦੀਆਂ ਸਨ। ਹਹਕ ਭੈਰਵੰ ਸੋਤਰੰ ਉਠੰਤ ਜੁਧ ਜਵਾਲੰ। ਭੈਰਵ ਦੀ ਲਲਕਾਰ ਸੁਣ ਕੇ ਯੁੱਧ ਅਗਨੀ ਮੱਚ ਰਹੀ ਹੈ। ਫਿਕੰਤ ਫਿਕੰਤੀ ਫਿਰੰ ਰੜੰਤ ਗਿੱਧ ਬ੍ਰਿਦੰ। ਗਿੱਦੜੀਆਂ ਫਿਕੰਤੀ ਹੁੰਕਾਰਦੀਆਂ ਫਿਰ ਰਹੀਆਂ ਸਨ ਅਤੇ ਵੱਡੀਆਂ ਗਿਰਝਾਂ ਬੋਲ ਰਹੀਆਂ ਸਨ। ਡਹਿਕ ਡਾਮਰੀ ਉਠੰ ਬਕਾਰ ਬੀਰ ਬੈਤਲੰ। ਡੋਰੂਆਂ ਦੀ ਡਹਿਕ ਡਹਿਕ ਆਵਾਜ਼ ਹੁੰਦੀ ਸੀ ਅਤੇ ਬੀਰ ਬੈਤਾਲ ਬਕਾਰਦਾ ਸੀ। ਖਹਤ ਖੱਗ ਖੱਤਰੀਆਂ ਖਿਮੰਤ ਧਾਰ ਉਜਲੰ। ਸੂਰਮਿਆਂ ਦੇ ਖੜਗ ਜਦ ਆਪਸ ਵਿੱਚ ਖਹਿੰਦੇ ਸਨ ਤਾਂ ਉਹਨਾਂ ਦੀ ਚਿੱਟੀ ਧਾਰ ਲਿਸ਼ਕਦੀ ਸੀ। ਕਣੰਕ ਜਾਨ ਸਾਵਲੰ ਲਸੰਤ ਬੇਗ ਬਿਜਲੰ। ਇਉਂ ਪ੍ਰਤੀਤ ਹੁੰਦਾ ਸੀ ਮਾਨੋ ਸਾਵਨ ਦੀਆਂ ਕਾਲੀਆਂ ਘਟਾਵਾਂ ਵਿੱਚੋਂ ਤੇਜ਼ੀ ਨਾਲ ਬਿਜਲੀ ਲਿਸ਼ਕੀ ਹੋਵੇ। ਪਿਪੰਤ ਸਰੋਣ ਖੱਪਰੀ ਭਖੰਤ ਮਾਸ ਚਾਵੜੰ। ਪੱਖਰਾਂ ਵਾਲੀਆਂ ਜੋਗਣਾਂ ਲਹੂ ਪੀਂਦੀਆਂ ਸਨ ਅਤੇ ਇੱਲਾਂ ਮਾਸ ਖਾਂਦੀਆਂ ਸਨ। ਹਕਾਰ ਵੀਰ ਸੰਭਿੜੈ ਲੁਝਾਰ ਧਾਰ ਦੁੱਧਰੰ। ਦੋਹਾਂ ਧਿਰਾਂ ਦੇ ਯੋਧੇ ਲਲਕਾਰਦੇ ਹੋਏ ਸੰਭਲ ਕੇ ਧਾਰ ਵਾਲੇ ਸ਼ਸਤਰਾਂ ਨਾਲ ਲੜਦੇ ਸਨ। ਪੁਕਾਰ ਮਾਰ ਕੈ ਪਰੇ ਸਹੰਤ ਅੰਗ ਭਾਰਿਅੰ। ਮਾਰੋ ਮਾਰੋ ਪੁਕਾਰਦੇ ਹੋਏ ਪੈ ਜਾਂਦੇ ਸਨ ਅਤੇ ਸਰੀਰ ਉੱਤੇ ਦੁੱਖ ਦਾ ਭਾਰ ਸਹਾਰਦੇ ਸਨ। ਬਿਹਾਰ ਦੇਵ ਮੰਡਲੰ ਕਟੰਤ ਖੱਗ ਧਾਰਿਅੰ। ਜੋ ਤਲਵਾਰ ਦੀ ਧਾਰ ਨਾਲ ਕੱਟੇ ਜਾਂਦੇ ਸਨ, ਉਹ ਦੇਵ ਮੰਡਲ ਸਵਰਗ ਨੂੰ ਜਾ ਰਹੇ ਸਨ। ਪ੍ਰਚਾਰ ਵਾਰ ਪੈਜ ਕੈ ਖੁਮਾਰ ਘਾਇ ਘੁੰਮਹੀ। ਸੂਰਮੇ ਆਪਣੇ ਪੈਜ ਰੱਖਦੇ ਹੋਏ ਲਲਕਾਰਦੇ ਸਨ ਅਤੇ ਜ਼ਖਮਾਂ ਦੀ ਖੁਮਾਰੀ ਨਾਲ ਝੂਮ ਕੇ ਇਉਂ ਡਿੱਗਦੇ ਸਨ। ਤਪੀ ਮਨੋ ਅਧੋ ਮੁਖੰ ਸੋ ਧੂਮ ਆਗ ਧੂਮ ਹੀ। ਮਾਨੋ ਤਪਸਵੀ ਨੀਵੇਂ ਮੂੰਹ ਕਰਕੇ ਧੂਏ ਵਾਲੀ ਅੱਗ ਦਾ ਧੂੰਆਂ ਪੀ ਰਹੇ ਹੋਣ। ਟੁਟੰਤ ਅੰਗ ਭੰਗਿਅੰ ਬਹੰਤ ਅਸਤਰ ਧਾਰਿਅੰ। ਜਿਨ੍ਹਾਂ ਉੱਤੇ ਅਸਤਰ ਦੀ ਧਾਰ ਵਹਿ ਜਾਂਦੀ ਸੀ, ਉਹਨਾਂ ਦੇ ਅੰਗ ਭੰਗ ਹੋ ਕੇ ਟੁੱਟ ਜਾਂਦੇ ਸਨ। ਉਠੰਤ ਛਿਛ ਇਛਿਅੰ ਪਿਪੰਤ ਮਾਸ ਹਾਰਿਅੰ। ਲਹੂ ਦੀਆਂ ਜੋ ਛਿੱਟਾਂ ਉੱਠਦੀਆਂ ਸਨ, ਉਹਨਾਂ ਨੂੰ ਮਾਸਾਹਾਰੀ ਪੀਂਦੇ ਸਨ। ਅਘੋਰ ਘਾਇ ਅਘਏ ਕਟੇ ਪਰੇ ਸੋ ਪਰਾਸਨੰ।
ਕੱਟੇ ਪਏ ਜ਼ਖਮੀਆਂ ਨੂੰ ਖਾ ਕੇ ਪ੍ਰਸੰਨ ਅਘੋਰੀ ਰੱਜ ਗਏ ਸਨ। ਘੁਮੰਤ ਜਾਨ ਰਾਵਲੰ ਲਗੇ ਸੋ ਸਿੱਧ ਆਸਨੰ। ਜ਼ਖਮੀ ਇਉਂ ਮੂਧੇ ਮੂੰਹ ਪਏ ਸਨ ਮਾਨੋ ਜੋਗੀ ਨੇ ਸਿੱਧ ਆਸਨ ਲਾਇਆ ਹੋਇਆ ਹੋਵੇ। ਪਰੰਤ ਅੰਗ ਭੰਗ ਹੋਏ ਬਕੰਤ ਮਾਰ ਮਾਰਿਅੰ। ਕਈਆਂ ਦੇ ਅੰਗ ਟੁੱਟੇ ਹੋਏ ਪਏ ਸਨ ਅਤੇ ਮੂੰਹੋਂ ਮਾਰੋ ਮਾਰੋ ਬੋਲਦੇ ਸਨ। ਬਦੰਤ ਜਾਨ ਬੰਦੀਅੰ ਸੁਕ੍ਰਿਤ ਕ੍ਰਿਤ ਅਪਾਰਿਅੰ। ਉਹਨਾਂ ਦਾ ਬੋਲਣਾ ਇਉਂ ਪ੍ਰਤੀਤ ਹੁੰਦਾ ਸੀ ਮਾਨੋ ਬੰਦੀ ਜਨ ਅਪਾਰ ਸ਼ੁਭ ਕੀਰਤੀ ਦੀ ਕਵਿਤਾ ਬਣਾ ਕੇ ਬੋਲ ਰਹੇ ਹੋਣ। ਬਜੰਤ ਤਾਲ ਤੰਬੂਰੰ ਵਿਸੇਖ ਬੀਨ ਬੇਨੀਅੰ। ਛੈਣੇ, ਛੋਟੇ ਢੋਲ, ਬੰਸਰੀ। ਮਿਰਦੰਗ ਝਾਲਣਾ ਫਿਰੰ ਸਨਾਏ ਭੇਰ ਭੈ ਕਰੰ। ਮਿਰਦੰਗ, ਝਾਲ, ਨਫੀਰੀ, ਸਨਾਏ ਅਤੇ ਭੇਰੀ ਆਦਿਕ ਸਾਜ਼ ਵੱਜਦੇ ਸਨ। ਉਠੰਤ ਨਾਦ ਨਿਰਮਲੰ ਤੁਟੰਤ ਤਾਲ ਤਥਿਅੰ। ਜਿਨ੍ਹਾਂ ਤੋਂ ਸ਼ੁੱਧ ਸ਼ਬਦ ਨਿਕਲਦੇ ਸਨ ਅਤੇ ਸ਼ਸਤਰ ਦੇ ਪ੍ਰਹਾਰ ਤੋਂ ਪੈਦਾ ਹੋ ਰਿਹਾ ਟਕ ਟਕ ਦਾ ਤਾਲ ਟੁੱਟਦਾ ਨਹੀਂ ਸੀ। ਬਦੰਤ ਕਿਤ ਬਿਦਿਅੰ ਕਬਿੰਦਰ ਕਾਵਿ ਕਥਿਅੰ। ਇੰਜ ਪ੍ਰਤੀਤ ਹੁੰਦਾ ਸੀ ਮਾਨੋ ਬੰਦੀ ਜਨ ਕੀਰਤੀ ਗਾ ਰਹੇ ਹੋਣ ਅਤੇ ਕਵੀ ਰਾਜ ਕਵਿਤਾ ਪਾਠ ਕਰ ਰਹੇ ਹੋਣ। ਢਲੰਤ ਢਾਲ ਮਾਲਿਅੰ ਖਹੰਤ ਖੱਗ ਖੇਤੀਅੰ। ਢਾਲਾਂ ਦੀ ਮਾਰ ਮੱਲਿਆਂ ਤੋਂ ਢਲ ਢਲ ਸ਼ਬਦ ਹੁੰਦੇ ਸਨ ਅਤੇ ਰਣ ਭੂਮੀ ਵਿੱਚ ਤਲਵਾਰਾਂ ਡਹਿਕਦੀਆਂ ਸਨ। ਚਲੰਤ ਬਾਣ ਤੀਛਨੰ ਅਨੰਤ ਅੰਤ ਕੱਕਿਅੰ। ਬੇਅੰਤ ਤਿੱਖੇ ਬਾਣ ਚੱਲਦੇ ਸਨ ਜੋ ਅਨੇਕਾਂ ਦਾ ਅੰਤ ਕਰਦੇ ਸਨ। ਸਮਿਟ ਸਾਗ ਸੁੱਕੜੰ ਸਟਕ ਸੂਲ ਸੇਲਿਅੰ। ਕਈ ਇਕੱਠੇ ਹੋ ਕੇ ਸਾਗ ਵਾਹ ਦਿੰਦੇ ਸਨ ਅਤੇ ਕਈ ਤ੍ਰਿਸ਼ੂਲ ਅਤੇ ਨੇਜੇ ਮਾਰਦੇ ਸਨ। ਰੁਲੰਤ ਰੁੰਡ ਮੁੰਡਿਅੰ ਝਲੰਤ ਝਾਲ ਅਜਲੰ। ਸੂਰਮੇ ਤਲਵਾਰ ਦੀ ਨਾ ਝੱਲੇ ਜਾ ਸਕਣ ਵਾਲੀ ਝਾਲ ਨੂੰ ਝੱਲਦੇ ਸਨ ਅਤੇ ਰੁੰਡ ਮੁੰਡ ਹੋ ਕੇ ਰਣ ਭੂਮੀ ਵਿੱਚ ਝੂਲਦੇ ਸਨ। ਬਚਿੱਤਰ ਚਿੱਤਰਤੰ ਸਰੰ ਬਹੰਤ ਦਾਰੁਣੰ ਰਣੰ। ਵਿਚਿੱਤਰ ਚਿੱਤਰਕਾਰੀ ਵਾਲੇ ਤੀਰ ਉਸ ਭਿਆਨਕ ਯੁੱਧ ਵਿੱਚ ਚੱਲਦੇ ਸਨ। ਢਲੰਤ ਢਾਲ ਅਟਲੰ ਢੁਲੰਤ ਚਾਰ ਚਾਮਰੰ। ਕਈ ਢਾਲ ਦੇ ਸਹਾਰੇ ਉਹਨਾਂ ਤੀਰਾਂ ਨੂੰ ਉੱਪਰੋਂ ਲੰਘਣ ਦਿੰਦੇ ਹਨ ਜੋ ਇਉਂ ਪ੍ਰਤੀਤ ਹੁੰਦੇ ਸਨ ਮਾਨੋ ਸੁੰਦਰ ਚੋਰ ਝੁੱਲ ਰਿਹਾ ਹੋਵੇ। ਦਲੰਤ ਨਿਰਦਲੋ ਦਲੰ ਪਪਾਤ ਭੂਤਲੰ ਤਿਤੰ। ਸੂਰਮੇ ਨਾ ਦੱਲੇ ਜਾਣ ਵਾਲਿਆਂ ਨੂੰ ਦਲ ਰਹੇ ਸਨ ਅਤੇ ਯੋਧੇ ਧਰਤੀ ਉੱਪਰ ਡਿੱਗਦੇ ਸਨ। ਉਠੰਤ ਗਦ ਸਦਿਅੰ ਨਿਨਦ ਨਦ ਦੁਪਰੰ।
ਸੂਰਮਿਆਂ ਦੀਆਂ ਗਦਾਵਾਂ ਤੋਂ ਜੋ ਸ਼ਬਦ ਉੱਠਦਾ ਸੀ, ਉਸ ਨਾਲ ਭਿਆਨਕ ਆਵਾਜ਼ ਪੈਦਾ ਹੋ ਰਹੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।